Mohali ਦੇ ਵਿੱਚ ਅੱਜ ਸਵੇਰੇ ਇੱਕ ਲੜਕੀ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕਰਕੇ ਮਾਰ ਦਿੱਤਾ ਗਿਆ। ਤਾਂ ਮੌਕੇ ਦੇ ਉੱਪਰ ਪੁਲਿਸ ਅਧਿਕਾਰੀ ਅੱਜ ਸਿਵਲ ਹਸਪਤਾਲ ਦੇ ਵਿੱਚ ਵੀ ਪਹੁੰਚੇ ਨੇ ਔਰ ਕੀ ਕਾਰਨ ਰਹੇ ਨੇ ਇਸ ਦੇ ਵਿੱਚ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ, ਕਿਉਂਕਿ ਸੀਨੀਅਰ ਅਧਿਕਾਰੀ ਲਗਾਤਾਰ ਹੀ ਸਵੇਰ ਤੋਂ ਹੀ ਜਿਹੜੀ ਤਫਤੀਸ਼ ਨੂੰ ਅੰਜਾਮ ਦੇ ਰਹੇ ਸੀ। ਤਾਂ ਲੜਕੇ ਨੂੰ ਹਿਰਾਸਤ ਦੇ ਵਿੱਚ ਮੋਹਾਲੀ ਦੇ ਤਿੰਨ ਫੇਸ ਇਲਾਕੇ ਤੋਂ ਲੈ ਲਿਆ ਗਿਆ। ਤਾਂ ਸਮਰਾਲੇ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਇਸ ਦੇ ਇਲਾਵਾ ਜੇਕਰ ਗੱਲ ਕਰੀਏ ਤਾਂ ਉਮਰ ਲਗਭਗ 26 ਤੋਂ 27 ਸਾਲ ਉਸਦੀ ਦੱਸੀ ਜਾ ਰਹੀ ਹੈ। ਤਾਂ ਇਸ ਦੇ ਪਿੱਛੇ ਕੀ ਕਾਰਨ ਰਹੇ ਨੇ, ਕਿਉਂ ਉਸ ਲੜਕੀ ਨੂੰ ਤੇਜ਼ ਹਥਿਆਰਾਂ ਦੇ ਨਾਲ ਸ਼ਰੇਆਮ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ? ਤਾਂ ਸੀਨੀਅਰ ਅਫਸਰ ਜਿਹੜੇ ਨੇ SP Mohali Harbir Singh Atwal ਵੀ ਨੇ, ਜੁੜਨਗੇ ਔਰ ਉਹਨਾਂ ਕੋਲ ਪੂਰੇ ਕਾਰਨ ਜਿਹੜੇ ਨੇ, ਕਿਸ ਕਾਰਨ ਕਰਕੇ ਉਸ ਦੀ ਹੱਤਿਆ ਕੀਤੀ ਗਈ, ਕਿਉਂਕਿ ਸਵੇਰ ਤੋਂ ਹੀ ਦਿਲ ਦਹਿਲਾਉਣ ਵਾਲਾ ਮਾਮਲਾ ਜਿਹੜਾ ਸੀ ਅੱਜ ਉਹ ਮੋਹਾਲੀ ਦੇ ਜ਼ਿਲ੍ਹੇ ਤੋਂ ਸਾਹਮਣੇ ਆਇਆ। ਲੇਕਿਨ SP ਸਾਹਿਬ, ਕਾਰਨ ਕੀ ਰਹੇ ਨੇ, ਥੋੜਾ ਦੱਸਿਓ ਵੀ ਕਾਰਨ ਕੀ ਰਹੇ ਨੇ, ਕਿਉਂਕਿ ਦਿਨ ਦਿਹਾੜੇ
ਉਹ ਭਾਜੀ, ਦੈਟ ਉਹ ਪਤਾ ਕੀ ਹੁੰਦਾ ਜੀ, ਹਾਂਜੀ।
ਕਾਰਨ ਕੀ ਰਹੇ ਨੇ, ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ?
ਇਹ ਤਕਰੀਬਨ ਸਾਨੂੰ 8:45 ਵਜੇ ਇਨਫੋਰਮੇਸ਼ਨ ਆਈ ਸੀਗੀ ਕਿ ਇਹ ਲੜਕਾ ਇੱਕ ਲੜਕੇ ਨੇ ਕਿਰਪਾਨ ਦੇ ਨਾਲ ਇੱਕ ਲੜਕੀ ਨੂੰ ਮਤਲਬ ਕਿ ਇੰਜਰ ਕੀਤਾ ਤੇ ਉਹਦੇ ਵਿੱਚ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਇਸ ਦੀ ਸ਼ਨਾਖਤ ਕੀਤੀ ਤੇ ਇਹਨੂੰ near by round up ਕੀਤਾ ਗਿਆ ਹੈਗਾ। ਇਹਦਾ ਨਾਮ ਸੁਖਚੈਨ ਸਿੰਘ ਹੈਗਾ, ਸਮਰਾਲੇ ਦਾ ਰਹਿਣ ਵਾਲਾ ਹੈਗਾ ਤੇ ਇਹ ਮਤਲਬ ਕਿ ਪੈਟਰੋਲ ਪੰਪ ਤੇ ਕੰਮ ਕਰਦਾ। ਇਹ ਲੜਕੀ ਨੂੰ ਪਿਛਲੇ ਦੋ ਮ੍ਰਿਤਕ ਲੜਕੀ ਨੂੰ ਪਿਛਲੇ 2-3 ਸਾਲ ਤੋਂ ਜਾਣਦਾ ਸੀਗਾ ਐਂਡ
ਬੜੀ ਅਹਿਮ ਭੂਮਿਕਾ ਰਹੀ ਹੈ। ਲਗਭਗ 1 ਘੰਟੇ ਤੋਂ 1.5 ਘੰਟੇ 'ਚ ਹੀ ਕਾਬੂ ਕਰ ਲਿਆ ਲੜਕੇ ਨੂੰ। ਸੋ ਇਸ ਦੇ ਨਾਲ ਇਹ ਵੀ ਪਤਾ ਲੱਗਿਆ ਵੀ ਨਸ਼ਾ ਨੁਸ਼ਾ ਕੀਤਾ ਸੀ ਲੜਕੇ ਨੇ, ਕਿਉਂ ਵਾਰ-ਵਾਰ ਵਾਰ ਕਰਕੇ ਉਸ ਲੜਕੀ ਨੂੰ ਮੌਕੇ ਤੇ ਹੀ ਜਿਹੜਾ ਹੈਗਾ ਹਾਲਾਤ ਗੰਭੀਰ ਕਰ।
ਇਹਦਾ ਅਸੀਂ ਕੰਪਲੀਟ ਮੈਡੀਕਲ ਮਤਲਬ ਜਾਂਚ ਕਰਾ ਰਹੇ ਹਾਂ। ਜਿਹੜਾ ਨਸ਼ੇ ਕਰਨ ਦੀ ਗੱਲ ਹੈ, ਉਹ ਟੋਟਲੀ ਉਹਦੇ ਵਿੱਚ ਅਸੀਂ ਥਰੂ ਮੈਡੀਕਲੀ ਮੈਂ ਕਨਫਰਮ ਕਰ ਸਕਦਾ ਜੀ।
ਨਿੱਜੀ ਗੱਲ ਸੀ ਵੀ ਵਿਆਹ ਕਰਾਉਣਾ ਚਾਹੁੰਦਾ ਸੀ ਜਾਂ ਕੋਈ ਹੋਰ?
Yes.
ਤਾਂ SP ਮੌਕੇ ਦੇ ਉੱਪਰ ਪਹੁੰਚੇ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਵੀ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਬੇਹੱਦ ਗਮਗੀਨ ਮਾਹੌਲ ਬਣਿਆ ਹੈ। ਪਰਿਵਾਰਕ ਮੈਂਬਰ ਜਿਹੜੇ ਨੇ ਉਹ ਵੀ ਮੌਕੇ ਦੇ ਉੱਪਰ ਪਹੁੰਚੇ ਸੀ ਸਵੇਰ ਤੋਂ ਹੀ ਔਰ ਇਨਸਾਫ ਦੀ ਮੰਗ ਕਰ ਰਹੇ ਨੇ ਔਰ ਨਾਲ ਹੀ ਮਹਿਲਾ ਰਾਜ ਕਮਿਸ਼ਨ ਦੇ ਜਿਹੜੇ ਚੇਅਰਪਰਸਨ ਨੇ ਉਹ ਵੀ ਪਹੁੰਚੇ ਹੈ। ਸੋ ਉਹਨਾਂ ਨੇ ਵੀ ਕਿਹਾ ਹੈ ਬੜੀ ਜਿਹੜੀ ਗੱਲ ਗਲਤ ਕੀਤੀ ਗਈ ਹੈ। ਸੋ ਜਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਕਤਲ ਹੋਇਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ, ਤਾਂ ਕਿਤੇ ਨਾ ਕਿਤੇ ਇੱਕ ਪਾਸੇ ਪੁਲਿਸ ਦੇ ਵੱਲ ਵੀ ਬੜਾ ਸਵਾਲੀਆ ਨਿਸ਼ਾਨ ਖੜਾ ਕਰਦਾ ਕਿ ਕਿਸ ਤਰੀਕੇ ਦੀ ਪੁਲਿਸ ਦੀ ਸੁਰੱਖਿਆ ਹੈ, ਕਿਸ ਤਰੀਕੇ ਦੀ ਸਿਕਿਉਰਿਟੀ ਹੈ, ਤਾਂ ਵੀ ਦਿਨ ਦਿਹਾੜੇ ਇਹ ਜਿਹੜਾ ਮਾਮਲਾ ਹੈਗਾ ਉਹ ਸਾਹਮਣੇ ਆਇਆ। ਲਗਭਗ ਸਵੇਰੇ 9 ਵਜੇ ਦੀ ਇਹ ਘਟਨਾ ਹੈ, 8:30 9 ਵਜੇ ਦੀ। ਤਾਂ ਉਸ ਤੋਂ ਬਾਅਦ ਹੀ ਇਹ ਪੂਰਾ ਮਾਮਲਾ ਜਿਹੜਾ ਪੁਲਿਸ ਦੀ ਨਿਗਾਹ ਦੇ ਵਿੱਚ ਸਾਹਮਣੇ ਆਇਆ ਔਰ ਪੁਲਿਸ ਨੇ ਉਸ ਨੌਜਵਾਨ ਨੂੰ ਕਾਬੂ ਕਰ ਲਿਆ। ਕੈਮਰਾ ਪਰਸਨ ਅਨਿਲ ਦੇ ਨਾਲ ਮਨਜੋਤ ਸਿੰਘ ਕੰਗ, DainikSavera ਟੀਵੀ, ਮੋਹਾਲੀ। ਮੋਹਾਲੀ ਦੇ ਵਿੱਚ ਅੱਜ ਸਵੇਰੇ ਇੱਕ ਲੜਕੀ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕਰਕੇ ਮਾਰ ਦਿੱਤਾ ਗਿਆ। ਤਾਂ ਮੌਕੇ ਦੇ ਉੱਪਰ ਪੁਲਿਸ ਅਧਿਕਾਰੀ ਅੱਜ ਸਿਵਲ ਹਸਪਤਾਲ ਦੇ ਵਿੱਚ ਵੀ ਪਹੁੰਚੇ ਨੇ ਔਰ ਕੀ ਕਾਰਨ ਰਹੇ ਨੇ ਇਸ ਦੇ ਵਿੱਚ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ, ਕਿਉਂਕਿ ਸੀਨੀਅਰ ਅਧਿਕਾਰੀ ਲਗਾਤਾਰ ਹੀ ਸਵੇਰ ਤੋਂ ਹੀ ਜਿਹੜੀ ਤਫਤੀਸ਼ ਨੂੰ ਅੰਜਾਮ ਦੇ ਰਹੇ ਸੀ। ਤਾਂ ਲੜਕੇ ਨੂੰ ਹਿਰਾਸਤ ਦੇ ਵਿੱਚ ਮੋਹਾਲੀ ਦੇ ਤਿੰਨ ਫੇਸ ਇਲਾਕੇ ਤੋਂ ਲੈ ਲਿਆ ਗਿਆ। ਤਾਂ ਸਮਰਾਲੇ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਇਸ ਦੇ ਇਲਾਵਾ ਜੇਕਰ ਗੱਲ ਕਰੀਏ ਤਾਂ ਉਮਰ ਲਗਭਗ 26 ਤੋਂ 27 ਸਾਲ ਉਸਦੀ ਦੱਸੀ ਜਾ ਰਹੀ ਹੈ। ਤਾਂ ਇਸ ਦੇ ਪਿੱਛੇ ਕੀ ਕਾਰਨ ਰਹੇ ਨੇ, ਕਿਉਂ ਉਸ ਲੜਕੀ ਨੂੰ ਤੇਜ਼ ਹਥਿਆਰਾਂ ਦੇ ਨਾਲ ਸ਼ਰੇਆਮ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ। ਤਾਂ ਸੀਨੀਅਰ ਅਫਸਰ ਜਿਹੜੇ ਨੇ SP Mohali Harbir Singh Atwal ਵੀ ਨੇ, ਜੁੜਨਗੇ ਔਰ ਉਹਨਾਂ ਕੋਲ ਪੂਰੇ ਕਾਰਨ ਜਿਹੜੇ ਨੇ, ਕਿਸ ਕਾਰਨ ਕਰਕੇ ਉਸ ਦੀ ਹੱਤਿਆ ਕੀਤੀ ਗਈ, ਕਿਉਂਕਿ ਸਵੇਰ ਤੋਂ ਹੀ ਦਿਲ ਦਹਿਲਾਉਣ ਵਾਲਾ ਮਾਮਲਾ ਜਿਹੜਾ ਸੀ ਅੱਜ ਉਹ ਮੋਹਾਲੀ ਦੇ ਜ਼ਿਲ੍ਹੇ ਤੋਂ ਸਾਹਮਣੇ ਆਇਆ। ਲੇਕਿਨ SP ਸਾਹਿਬ, ਕਾਰਨ ਕੀ ਰਹੇ ਨੇ, ਥੋੜਾ ਦੱਸਿਓ ਵੀ ਕਾਰਨ ਕੀ ਰਹੇ ਨੇ, ਕਿਉਂਕਿ ਦਿਨ ਦਿਹਾੜੇ
ਉਹ ਭਾਜੀ ਦੈਟ ਉਹ ਪਤਾ ਕੀ ਹੁੰਦਾ ਜੀ? ਹਾਂਜੀ।
ਕਾਰਨ ਕੀ ਰਹੇ ਨੇ, ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ?
ਇਹ ਤਕਰੀਬਨ ਸਾਨੂੰ 8:45 ਵਜੇ ਇਨਫੋਰਮੇਸ਼ਨ ਆਈ ਸੀਗੀ ਕਿ ਇਹ ਲੜਕਾ ਇੱਕ ਲੜਕੇ ਨੇ ਕਿਰਪਾਨ ਦੇ ਨਾਲ ਇੱਕ ਲੜਕੀ ਨੂੰ ਮਤਲਬ ਕਿ ਇੰਜਰ ਕੀਤਾ ਤੇ ਉਹਦੇ ਵਿੱਚ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਇਸ ਦੀ ਸ਼ਨਾਖਤ ਕੀਤੀ ਤੇ ਇਹਨੂੰ ਨੀਅਰ ਬਾय ਰਾਉਂਡ ਅਪ ਕੀਤਾ ਗਿਆ ਹੈਗਾ। ਇਹਦਾ ਨਾਮ ਸੁਖਚੈਨ ਸਿੰਘ ਹੈਗਾ, ਸਮਰਾਲੇ ਦਾ ਰਹਿਣ ਵਾਲਾ ਹੈਗਾ ਤੇ ਇਹ ਮਤਲਬ ਕਿ ਪੈਟਰੋਲ ਪੰਪ ਤੇ ਕੰਮ ਕਰਦਾ। ਇਹ ਲੜਕੀ ਨੂੰ ਪਿਛਲੇ ਦੋ ਮ੍ਰਿਤਕ ਲੜਕੀ ਨੂੰ ਪਿਛਲੇ 2-3 ਸਾਲ ਤੋਂ ਜਾਣਦਾ ਸੀਗਾ ਐਂਡ
ਬੜੀ ਅਹਿਮ ਭੂਮਿਕਾ ਰਹੀ ਹੈ। ਲਗਭਗ 1 ਘੰਟੇ ਤੋਂ ਹੀ 1.5 ਘੰਟੇ 'ਚ ਹੀ ਕਾਬੂ ਕਰ ਲਿਆ ਲੜਕੇ ਨੂੰ। ਸੋ ਇਸ ਦੇ ਨਾਲ ਇਹ ਵੀ ਪਤਾ ਲੱਗਿਆ ਵੀ ਨਸ਼ਾ ਨੁਸ਼ਾ ਕੀਤਾ ਸੀ ਲੜਕੇ ਨੇ, ਕਿਉਂ ਵਾਰ-ਵਾਰ ਵਾਰ ਕਰਕੇ ਉਸ ਲੜਕੀ ਨੂੰ ਮੌਕੇ ਤੇ ਹੀ ਜਿਹੜਾ ਹੈਗਾ ਹਾਲਾਤ ਗੰਭੀਰ ਕਰ।
ਇਹਦਾ ਅਸੀਂ ਕੰਪਲੀਟ ਮੈਡੀਕਲ ਮਤਲਬ ਜਾਂਚ ਕਰਾ ਰਹੇ ਹਾਂ। ਜਿਹੜਾ ਨਸ਼ੇ ਕਰਨ ਦੀ ਗੱਲ ਹੈ, ਉਹ ਟੋਟਲੀ ਉਹਦੇ ਵਿੱਚ ਅਸੀਂ ਥਰੂ ਮੈਡੀਕਲੀ ਮੈਂ ਕਨਫਰਮ ਕਰ ਸਕਦਾ ਜੀ।
ਨਿੱਜੀ ਗੱਲ ਸੀ ਵੀ ਵਿਆਹ ਕਰਾਉਣਾ ਚਾਹੁੰਦਾ ਸੀ ਜਾਂ ਕੋਈ ਹੋਰ?
Yes.
ਤਾਂ SP ਮੌਕੇ ਦੇ ਉੱਪਰ ਪਹੁੰਚੇ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਵੀ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਬੇਹੱਦ ਗਮਗੀਨ ਮਾਹੌਲ ਬਣਿਆ ਹੈ। ਪਰਿਵਾਰਕ ਮੈਂਬਰ ਜਿਹੜੇ ਨੇ ਉਹ ਵੀ ਮੌਕੇ ਦੇ ਉੱਪਰ ਪਹੁੰਚੇ ਸੀ ਸਵੇਰ ਤੋਂ ਹੀ ਔਰ ਇਨਸਾਫ ਦੀ ਮੰਗ ਕਰ ਰਹੇ ਨੇ ਔਰ ਨਾਲ ਹੀ ਮਹਿਲਾ ਰਾਜ ਕਮਿਸ਼ਨ ਦੇ ਜਿਹੜੇ ਚੇਅਰਪਰਸਨ ਨੇ ਉਹ ਵੀ ਪਹੁੰਚੇ ਹੈ। ਸੋ ਉਹਨਾਂ ਨੇ ਵੀ ਕਿਹਾ ਹੈ ਬੜੀ ਜਿਹੜੀ ਗੱਲ ਗਲਤ ਕੀਤੀ ਗਈ ਹੈ। ਸੋ ਜਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਕਤਲ ਹੋਇਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ, ਤਾਂ ਕਿਤੇ ਨਾ ਕਿਤੇ ਇੱਕ ਪਾਸੇ ਪੁਲਿਸ ਦੇ ਵੱਲ ਵੀ ਬੜਾ ਸਵਾਲੀਆ ਨਿਸ਼ਾਨ ਖੜਾ ਕਰਦਾ ਕਿ ਕਿਸ ਤਰੀਕੇ ਦੀ ਪੁਲਿਸ ਦੀ ਸੁਰੱਖਿਆ ਹੈ, ਕਿਸ ਤਰੀਕੇ ਦੀ ਸਿਕਿਉਰਿਟੀ ਹੈ। ਤਾਂ ਵੀ ਦਿਨ ਦਿਹਾੜੇ ਇਹ ਜਿਹੜਾ ਮਾਮਲਾ ਹੈਗਾ ਉਹ ਸਾਹਮਣੇ ਆਇਆ। ਲਗਭਗ ਸਵੇਰੇ 9 ਵਜੇ ਦੀ ਇਹ ਘਟਨਾ ਹੈ, 8:30 9 ਵਜੇ ਦੀ। ਤਾਂ ਉਸ ਤੋਂ ਬਾਅਦ ਹੀ ਇਹ ਪੂਰਾ ਮਾਮਲਾ ਜਿਹੜਾ ਪੁਲਿਸ ਦੀ ਨਿਗਾਹ ਦੇ ਵਿੱਚ ਸਾਹਮਣੇ ਆਇਆ ਔਰ ਪੁਲਿਸ ਨੇ ਉਸ ਨੌਜਵਾਨ ਨੂੰ ਕਾਬੂ ਕਰ ਲਿਆ। ਕੈਮਰਾ ਪਰਸਨ ਅਨਿਲ ਦੇ ਨਾਲ ਮਨਜੋਤ ਸਿੰਘ ਕੰਗ, DainikSavera TV, Mohali.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।